ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟ੍ਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ, ਨਾਲ ਹੀ ਉਹਦੀ ਲੋਡਿੰਗ ਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ ਤੇ ਕਰ ਦੇਵਾਂਗੇ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, 6 ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਫਾਰਮ 60 ਟ੍ਰੈਕਟਰ ਹੈ ਵੀਰੇ, ਜੋਨਡੀਅਰ 5310 ਟ੍ਰੈਕਟਰ ਹੈ, ਸਵਰਾਜ 855 ਟ੍ਰੈਕਟਰ ਹੈ, ਮਹਿੰਦਰਾ 575 ਟ੍ਰੈਕਟਰ ਹੈ, ਫੋਰਡ 3600 ਟ੍ਰੈਕਟਰ ਹੈ ਤੇ ਇੱਕ 14 ਫੁੱਟਾ ਟਰਾਲਾ ਹੈ ਵੀਰੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਫਾਰਮ 60 ਟ੍ਰੈਕਟਰ ਬਾਰੇ। ਫਾਰਮ 60 ਟ੍ਰੈਕਟਰ ਹੈ ਵੀਰੇ, 2008 ਮਾਡਲ, 11ਵੇਂ ਮਹੀਨੇ ਚ ਆਇਆ ਹੋਇਆ 2008 ਦੇ, ਬਿਲਕੁਲ A class condition ਦੇ ਵਿੱਚ ਹੈ ਵੀਰੇ। ਸ਼ੋਰੂਮ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ, 2700 ਘੰਟੇ ਚੱਲਿਆ ਹੋਇਆ ਵੀਰੇ, ਸਾਰਾ ਓਰੀਜਨਲ ਚੱਲਿਆ ਟ੍ਰੈਕਟਰ ਹੈ। ਟ੍ਰੈਕਟਰ ਦੇ ਜਿਹੜੇ ਟਾਇਰ ਨੇ ਬਿਲਕੁਲ ਨਵੇਂ ਟਾਇਰ ਨੇ 14 ਵਾਲੇ, ਬਿਲਕੁਲ A class condition ਦੇ ਵਿੱਚ ਹੈ। ਸੀਲਾਂ ਤੱਕ ਵੀਰੇ ਟ੍ਰੈਕਟਰ ਦੀਆਂ ਸਾਰੀਆਂ ਓਰੀਜਨਲ ਪਈਆਂ, ਹਲੇ ਤੱਕ ਕਿਤੇ ਚਾਬੀ ਤੱਕ ਨਹੀਂ ਲੱਗੀ ਟ੍ਰੈਕਟਰ ਨੂੰ, ਬਿਲਕੁਲ A class condition ਦੇ ਵਿੱਚ ਹੈ। ਬਾਡੀ ਚਾਸੀ ਲੈਂਕਾਂ ਦਾ ਪੇਂਟ ਇੱਕਦਮ ਸਕ੍ਰੈਚਲੈਸ ਪੇਂਟ ਹੈ ਵੀਰੇ, ਕਿਤੇ ਟ੍ਰੈਕਟਰ ਨੂੰ ਸਕ੍ਰੈਚ ਤੱਕ ਨਹੀਂ ਆਇਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ। ਇੰਜਨ ਪੰਪ ਗੇਅਰ ਦਾ ਟ੍ਰੈਕਟਰ ਬਿਲਕੁਲ ਓਕੇ ਹੈ, ਕਿਤੇ ਚਾਬੀ ਤੱਕ ਨਹੀਂ ਲੱਗੀ ਵੀਰੇ, ਨਾ ਹੀ ਕੋਈ ਸੀਲ ਤੱਕ ਚੇਂਜ ਹੋਈ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ। ਇੰਡੀਕੇਟਰ ਵਗੈਰਾ ਤੱਕ ਚੱਲਦੇ ਆ ਟ੍ਰੈਕਟਰ ਦੇ, ਸਾਰੀ ਅਸੈਸਰੀ ਚੱਲਦੀ ਹੈ ਵੀਰੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ। ਏਰੀਆ ਵੀਰੇ ਜਲੰਧਰ ਏਰੀਆ ਵੀਰਾਂ ਦਾ, ਆਪਣਾ ਵੀਰ ਹੈ ਪੰਮਾ, ਉਹਨਾਂ ਕੋਲੇ ਟ੍ਰੈਕਟਰ ਖੜਾ ਹੈ। ਟ੍ਰੈਕਟਰ ਦੀ ਕੀਮਤ ਰੱਖੀ ਗਈ ਹੈ ਵੀਰੇ 3,70,000 ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟ੍ਰੈਕਟਰ ਤੁਸੀਂ ਖਰੀਦ ਸਕਦੇ ਹੋ। ਪੰਜਾਬ ਨੰਬਰ ਟ੍ਰੈਕਟਰ ਹੈ ਵੀਰੇ, ਸਿਰਫ ਘਰ ਦੀ ਖੇਤੀ ਤੇ ਚੱਲਿਆ ਹੋਇਆ ਹੈ। ਸੋ ਨਾਲ ਹੀ ਵੀਰੇ ਟ੍ਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਜੋਨਡੀਅਰ ਟ੍ਰੈਕਟਰ ਦਿਖਾ ਰਹੇ ਹਾਂ। ਜੋਨਡੀਅਰ 5310 ਟ੍ਰੈਕਟਰ ਹੈ ਵੀਰੇ, 2017 ਮਾਡਲ, ਬਿਲਕੁਲ A class condition ਦੇ ਵਿੱਚ ਟ੍ਰੈਕਟਰ ਹੈ। ਟ੍ਰੈਕਟਰ ਦੇ ਜਿਹੜੇ ਟਾਇਰ ਨੇ 85 ਪੈਸੇ ਟਾਇਰ ਨੇ ਵੀਰੇ ਗੁੱਡੀਅਰ ਦੇ, ਬਿਲਕੁਲ A class condition ਦੇ ਵਿੱਚ। 1165 ਘੰਟੇ ਚੱਲਿਆ ਹੋਇਆ ਵੀਰੇ, ਇੱਕਦਮ ਓਰੀਜਨਲ ਚੱਲਿਆ ਟ੍ਰੈਕਟਰ ਹੈ, ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਬਾਡੀ ਚਾਸੀ ਲੈਂਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ ਵੀਰੇ, ਕਿਤੇ ਸਕ੍ਰੈਚ ਤੱਕ ਨਹੀਂ ਟ੍ਰੈਕਟਰ ਤੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਦਾ ਟ੍ਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਕੋਈ ਪ੍ਰੋਬਲਮ ਨਹੀਂ ਟ੍ਰੈਕਟਰ ਦੇ ਵਿੱਚ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। Power steering, power brake, double clutch, reverse PTO, side gear, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ ਵੀਰੇ।
ਏਰੀਆ ਮਾਛੀਵਾੜਾ ਸਾਹਿਬ ਏਰੀਆ ਵੀਰੇ, ਜ਼ਿਲ੍ਹਾ ਲੁਧਿਆਣਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 6 ਲੱਖ ਤੇ 30,000 ਰੁਪਈਆ। ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜੂਗਾ ਵੀਰੇ। ਪੰਜਾਬ ਨੰਬਰ ਟਰੈਕਟਰ ਹੈ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਫੋਰਡ ਟਰੈਕਟਰ ਦਿਖਾ ਰਹੇ ਹਾਂ। Ford 3600 ਟਰੈਕਟਰ ਹੈ ਵੀਰੇ, 1993 ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ, 30 35 ਪੈਸੇ ਟਾਇਰ ਨੇ ਵੀਰੇ, ਬਿਲਕੁਲ ਬੇਦਾਗ ਸਾਫ ਸੁਥਰੇ ਟਾਇਰ ਨੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਟਰੈਕਟਰ ਦਾ ਪੇਂਟ ਵੀਰੇ, ਸਾਰਾ ਟਰੈਕਟਰ ਨੂੰ ਦੁਬਾਰਾ ਪੇਂਟ ਹੋਇਆ ਓਰੀਜਨਲ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਬਾਡੀ ਚਾਸੀ ਲਿੰਕਾਂ ਦਾ ਸਾਰਾ ਓਰੀਜਨਲ ਦੁਬਾਰਾ ਪੇਂਟ ਹੋਇਆ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪੇਂਟ ਹੋਇਆ। ਇੰਜਨ ਪੰਪ ਗੇਅਰ ਵੀਰੇ, ਇੰਜਨ ਦਾ ਕੰਮ ਟਰੈਕਟਰ ਦਾ ਪਿਛਲੇ ਹਫਤੇ ਹੋਇਆ, ਸਾਰਾ ਟੋਟਲ ਕੰਮ ਹੋਇਆ ਵੀਰੇ। ਲਿਫਟ ਪੰਪ ਨਵਾਂ ਲੱਗਿਆ ਟਰੈਕਟਰ ਨੂੰ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਵੀਰੇ। ਏਰੀਆ ਲੱਲੋਂ ਖੁਰਦ ਪਿੰਡ ਹੈ ਵੀਰੇ, ਤਹਿਸੀਲ ਅਮਲੋਹ, ਜ਼ਿਲ੍ਹਾ ਖੰਨਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 1,30,000 ਰੁਪਈਆ। ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ। ਸਵਰਾਜ 855 ਟਰੈਕਟਰ ਹੈ ਵੀਰੇ, 2013 ਮਾਡਲ, 4 ਸਟਾਰ ਟਰੈਕਟਰ ਹੈ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਟਰੈਕਟਰ ਦੇ ਜਿਹੜੇ ਟਾਇਰ ਨੇ, 50 ਪੈਸੇ ਟਾਇਰ ਨੇ ਵੀਰੇ, ਬਿਲਕੁਲ ਬੇਦਾਗ ਨਾਲ ਦੇ ਏਜੰਸੀ ਵਾਲੇ ਟਾਇਰ ਨੇ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਓਰੀਜਨਲ ਪਾਰਟਸ ਨੇ। ਕਿਤੋਂ ਵੀਰੇ ਟਰੈਕਟਰ ਸਕ੍ਰੈਚ ਨਹੀਂ ਹੋਇਆ, ਕਿਤੋਂ ਪੇਂਟ ਦੁਬਾਰਾ ਨਹੀਂ ਹੋਇਆ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਪਿਆ। ਬਾਕੀ ਵੀਰੇ, ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਡਬਲ ਕਲੱਚ, ਰਿਵਰਸ ਪੀਟੀਓ ਦੇ ਨਾਲ ਸਿੰਪਲ ਸਟੀਅਰਿੰਗ ਹੈ ਵੀਰੇ, ਪਾਵਰ ਬ੍ਰੇਕ, ਬਿਲਕੁਲ ਓਕੇ ਕੰਡੀਸ਼ਨ ਹੈ। ਟਰੈਕਟਰ ਦੀ ਵੀਰੇ ਸ਼ੋਅ ਹੈ ਜਿਹੜੀ, ਜਾਲੀ ਵੀਰੇ ਨਵੇਂ ਮਾਡਲ ਵਾਲਾ ਜਾਲੀ ਲੱਗੀ ਹੋਈ ਹੈ, ਨਵੇਂ ਮਾਡਲ ਵਾਲੀ ਸ਼ੋਅ ਹੈ ਟਰੈਕਟਰ ਦੀ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟੌਪ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ। ਏਰੀਆ ਵੀਰੇ ਜਲਾਲਾਬਾਦ ਏਰੀਆ ਵੀਰਾਂ ਦਾ, ਜ਼ਿਲ੍ਹਾ ਫਾਜ਼ਿਲਕਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 4,35,000 ਰੁਪਈਆ। ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ। ਮਹਿੰਦਰਾ 575 ਟਰੈਕਟਰ ਹੈ ਵੀਰੇ, 1992 ਮਾਡਲ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ, ਪੰਜਾਬ ਨੰਬਰ ਹੈ। ਟਰੈਕਟਰ ਦੇ ਜਿਹੜੇ ਟਾਇਰ ਨੇ, 50 ਪੈਸੇ ਟਾਇਰ ਨੇ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ।
ਰੰਗ ਪੇਂਟ ਟਰੈਕਟਰ ਦਾ ਸਾਰਾ ਨਾਲ ਦਾ ਰੰਗ ਪੇਂਟ ਹੈ ਵੀਰੇ, ਵਧੀਆ ਰੰਗ ਪੇਂਟ ਪਿਆ ਟਰੈਕਟਰ ਦਾ। ਇੰਜਨ, ਪੰਪ, ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ। ਘਰ ਦੀ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਹੈ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ ਵੀਰੇ। ਏਰੀਆ ਫਿਲੌਰ ਦੇ ਲਾਗੇ ਪਿੰਡ ਹੈ ਵੀਰੇ ਉਹਨਾਂ ਦਾ, ਜਿਨ੍ਹਾਂ ਵੀਰਾਂ ਕੋਲੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 1,20,000 ਰੁਪਿਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। ਪੰਜਾਬ ਨੰਬਰ ਟਰੈਕਟਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲਾ ਦਿਖਾ ਰਹੇ ਹਾਂ। 14 ਬਾਈ 7 ਫੁੱਟਾ ਟਰਾਲਾ ਵੀਰੇ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ, ਵਧੀਆ ਹੈਵੀ ਕੁਆਲਿਟੀ ਦਾ ਟਰਾਲਾ ਬਣਿਆ ਹੋਇਆ ਵੀਰੇ। ਲਿਫਟ ਪੰਪ ਪੂਰਾ ਟੌਪ ਕਲਾਸ ਦਾ ਲਿਫਟ ਪੰਪ ਲੱਗਿਆ ਹੋਇਆ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਪੂਰੀ ਹੈਵੀ ਚਾਦਰ ਲੱਗੀ ਹੋਈ ਹੈ ਵੀਰੇ। ਫਰਸ਼ ਚਾਦਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਫਰਸ਼ ਚਾਦਰ ਹੈ। ਕੋਈ ਜਰ ਨਹੀਂ ਵੀਰੇ, ਕੋਈ ਟੁੱਟ ਭੱਜ ਨਹੀਂ, ਕਿਤੋਂ ਗਲਿਆ ਸੜਿਆ ਨਹੀਂ, ਬਿਲਕੁਲ ਵਧੀਆ ਰੰਗ ਪੇਂਟ ਪਿਆ, ਕੋਈ ਡੈਂਟ ਨਹੀਂ, ਕੋਈ ਡੈਮੇਜ ਨਹੀਂ। ਬੈਰਿੰਗ ਵਗੈਰਾ ਨੂੰ ਗਰੀਸ ਹੋਈ ਹੈ ਵੀਰੇ। ਟਾਇਰ ਬਿਲਕੁਲ ਵਧੀਆ ਟਾਇਰ ਪਏ ਨੇ ਬਾਹਰਲੇ, ਅੰਦਰਲੇ ਟਾਇਰ ਘਸੇ ਹੋਏ ਨੇ। ਡਬਲ ਟਾਇਰ ਹੈ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਪੂਰੇ ਹੈਵੀ ਗਾਡਰ ਤੇ ਚੈਨਲ ਲੱਗੇ ਹੋਏ ਨੇ। ਵਧੀਆ ਲਿਫਟ ਪੰਪ ਹੈ ਟੌਪ ਕਲਾਸ ਦਾ। ਪੂਰੀ ਮੋਟੀ ਚਾਦਰ ਦਾ ਬਣਿਆ ਹੋਇਆ ਟਰਾਲਾ ਹੈ ਵੀਰੇ, ਵਧੀਆ ਏ ਕਲਾਸ ਕੰਡੀਸ਼ਨ ਦੇ ਵਿੱਚ। ਏਰੀਆ ਮੋਗਾ ਏਰੀਆ ਵੀਰਾਂ ਦਾ, ਜਿਨ੍ਹਾਂ ਕੋਲੇ ਟਰਾਲਾ ਖੜਾ ਹੈ। ਟਰਾਲੇ ਦੀ ਕੀਮਤ ਰੱਖੀ ਗਈ ਹੈ ਵੀਰੇ 1,40,000 ਰੁਪਿਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰਾਲਾ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰਾਲਾ ਹੈ ਵੀਰੇ। Thank you. So thank you ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜਰੂਰ Subscribe ਕਰ ਲਓ। ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਵੀਰੇ, ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆ ਸਕੀਏ। ਸੋ thank you ਵੀਰੇ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। Thank.